ਚੰਦ ਸਕਿੰਟਾਂ ਵਿੱਚ।
ਵੀ ਅੱਜ ਜਿਹੜੇ ਵੀ ਆਂਢ ਗੁਆਂਢ ਪਿੰਡਾਂ ਦੇ ਬੰਦਿਆਂ ਨੇ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਤੇ ਨੌਜਵਾਨ ਮੁੰਡਿਆਂ ਦਾ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਸਾਡੀ ਅੱਗ ਬੁਝਾਈ ਆ ਕੇ ਟਰੈਕਟਰ ਲਿਆਏ ਜੀ, ਬੇਪਰਵਾਹ ਹੋ ਕੇ ਟਰੈਕਟਰ ਚਲਾਏ ਜੀ।
ਠੀਕ ਹੈ ਜੀ। ਆਪਣਾ ਸੜਕ
ਇੱਕ ਸੌ ਤੋਂ ਵੱਧ ਟਰੈਕਟਰ ਆਏ ਆ ਜੀ ਇੱਥੇ।
ਸੌ ਤੋਂ ਵੱਧ।
ਲਗਾਤਾਰ ਮੈਨੂੰ ਲੱਗਦਾ ਘੱਟੋ ਘੱਟ ਪੰਦਰਾਂ ਜਾਂ ਵੀਹ ਕਿਲੋਮੀਟਰ ਦੇ ਵਿੱਚ ਅੱਗ ਫੈਲੀ ਹੋਈ ਸੀ ਤੇ ਅੰਦਾਜ਼ਾ ਇਹ ਨਹੀਂ ਕਹਿ ਸਕਦੇ ਕਿ ਮਤਲਬ ਕਿੰਨੇ ਕਿੱਲੇ ਮੱਚ ਚੁੱਕੇ।
ਹੁਣ ਬਾਈ ਸੈਟਲਾਈਟ ਕਿੱਥੇ ਗਏ ਗਵਰਨਮੈਂਟ ਦੇ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਹੁਣ ਗਵਰਨਮੈਂਟ ਸੈਟਲਾਈਟ ਕਿੱਥੇ ਗਏ ਆ? ਜਦੋਂ ਅਸੀਂ ਇੱਕ ਨਾ ਝੋਨੇ ਦੀ ਪਰਾਲੀ ਨੂੰ ਅੱਗ ਲਾਉਣੇ ਆ, ਉਦੋਂ ਦਿੱਲੀ ਤੋਂ ਆ ਜਾਂਦਾ।
ਦੇ ਦੇਵੀ ਵਾਲਾ ਸੈਸੜੀ ਸਾਰੇ ਪਿੰਡ ਟੱਪਣੀ। ਹਾਂ, ਉੱਥੋਂ ਉਹ ਵੀ ਟੱਪਣਾ ਸੀ ਅੱਜ ਇਹਦੇ ਨਾਲ ਸੈਸੜੀ ਵੀ ਜਾਵਾ ਨਹੀਂ, ਇੰਨੀ ਤੇਜ਼ ਆ ਹਵਾ ਬਹੁਤ ਜ਼ਿਆਦਾ ਸੀਗੇ।
ਰਾਤ ਵੀ ਇਹੋ ਹੀ ਗੱਲ ਹੋਈ ਆ ਵੀ ਗੱਡੀ ਉੱਥੇ ਪਹੁੰਚੀ ਨਹੀਂ ਛੇਤੀ।
ਇਹਦਾ ਟਰੈਕਟਰਾਂ ਨੇ ਤਾਂ ਕੰਟਰੋਲ ਕੀਤੀ ਆ ਕੇ। ਅੱਗ ਵਾਲੇ ਬੁਝਾਉਣਾ ਤਾਂ ਪਰੇ ਹੀ ਖੜ ਕੇ ਜਾ ਕੇ, ਉਹ ਆਏ ਵਿੱਚ ਹੀ ਨਹੀਂ ਆਏ ਉਦੋਂ।
ਵੀ ਜਿਹੜਾ ਹੁਣ ਤੂੜੀ ਵਾਲੀਆਂ ਮਸ਼ੀਨਾਂ ਜਿੰਨੀ ਦੇਰ ਤੱਕ ਆਪਾਂ ਕਣਕ ਸਾਰੀ ਨਹੀਂ ਵੱਢੀ ਜਾਂਦੀ, ਤੂੜੀ ਵਾਲੀਆਂ ਮਸ਼ੀਨਾਂ ਨਾ ਚਲਾਉਣ। ਸੋ ਉਹਦੇ ਨਾਲ ਆਪਾਂ ਥੋੜਾ ਜਿਹਾ, ਕਿਉਂਕਿ ਲਾਂਘਾ ਗਿੱਲਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਸੰਤ ਰਾਮ ਉਦਾਸੀ ਵੈਸੇ ਤਾਂ ਇਨਕਲਾਬੀ ਕਵੀ ਸੀ ਤੇ ਉਸਨੇ ਹਮੇਸ਼ਾ ਮਜ਼ਦੂਰਾਂ ਦੇ ਹੱਕ ਵਿੱਚ ਲਿਖਿਆ, ਪਰ ਲੱਗਦਾ ਹੈ ਕਿ ਅਜਿਹਾ ਮੌਸਮ ਅੱਜ ਦਾ ਜਿਹੜਾ ਅੱਗਾਂ ਲੱਗ ਰਹੀਆਂ ਕਣਕਾਂ ਨੂੰ, ਅਜਿਹਾ ਮੌਸਮ ਦੇਖ ਕੇ ਉਹਨਾਂ ਨੇ ਇਹ ਲਿਖਿਆ ਹੋਵੇਗਾ, ਕਿੱਥੇ ਰੱਖ ਲਾਂ ਲੁਕੋ ਕੇ ਤੈਨੂੰ ਨੀ ਮੇਰੀਏ ਜਵਾਨ ਕਣਕੇ। ਅੱਗਾਂ ਦਾ ਦੌਰ ਪੂਰੀ ਤਰ੍ਹਾਂ ਜਾਰੀ ਆ ਤੇ ਹੁਣ ਅੱਗਾਂ ਦੂਸਰੀ ਦੂਸਰੀ ਵਾਰ ਇੱਕੋ ਪਿੰਡ ਦੇ ਵਿੱਚ ਲੱਗਣ ਲੱਗੀਆਂ। ਹਾਲਾਤ ਦੇਵੀ ਵਾਲਾ ਪਿੰਡ ਦੇ ਦਿਖਾਉਣ ਲੱਗੇ ਆ, ਜਿੱਥੇ ਦੂਸਰੀ ਵਾਰ ਅੱਗ ਲੱਗੀ ਆ।
ਦੇ ਦੇਵੀ ਵਾਲਾ ਸੈਸੜੀ ਸਾਰੇ ਪਿੰਡ ਟੱਪਣੀ। ਹਾਂ, ਉੱਥੋਂ ਉਹ ਵੀ ਟੱਪਣਾ ਸੀ ਅੱਜ ਇਹਦੇ ਨਾਲ ਸੈਸੜੀ ਵੀ ਜਾਵਾ ਨਹੀਂ, ਇੰਨੀ ਤੇਜ਼ ਆ ਹਵਾ ਬਹੁਤ ਜ਼ਿਆਦਾ ਸੀਗੇ।
ਰਾਤ ਵੀ ਇਹੋ ਹੀ ਗੱਲ ਹੋਈ ਆ ਵੀ ਗੱਡੀ ਉੱਥੇ ਪਹੁੰਚੀ ਨਹੀਂ ਛੇਤੀ।
ਇਹਦਾ ਟਰੈਕਟਰਾਂ ਨੇ ਤਾਂ ਕੰਟਰੋਲ ਕੀਤੀ ਆ ਕੇ। ਅੱਗ ਵਾਲੇ ਬੁਝਾਉਣਾ ਤਾਂ ਪਰੇ ਹੀ ਖੜ ਕੇ ਜਾ ਕੇ, ਉਹ ਆਏ ਵਿੱਚ ਹੀ ਨਹੀਂ ਆਏ ਉਦੋਂ।
ਤੇ ਅੱਗ ਬਾਈ ਜੀ ਦੂਜੀ ਆਈ ਆ ਢਿਲਵਾਂ ਪਿੰਡ ਤੋਂ ਇਹ, ਤੇ ਬਹੁਤ ਜ਼ਿਆਦਾ ਕਿਸਾਨਾਂ ਦਾ ਨੁਕਸਾਨ ਹੋਇਆ ਜੀ। ਰਕਬਾ ਲਗਭਗ ਪੰਦਰਾਂ ਸੌ ਤੋਂ ਦੋ ਹਜ਼ਾਰ ਏਕੜ ਮੱਚ ਗਿਆ ਜੀ, ਜਿਹਦੇ ਵਿੱਚ ਨਾੜ ਵੀ ਸੀ ਤੇ ਕਣਕ ਬਹੁਤ ਜ਼ਿਆਦਾ ਸੀਗੀ ਜੀ। ਤੇ ਬਹੁਤ ਜ਼ਿਆਦਾ ਜ਼ਿਮੀਂਦਾਰ ਭਰਾਵਾਂ ਨੇ ਸੈਂਕੜੇ ਤੋਂ ਵੱਧ ਟਰੈਕਟਰ ਲੈ ਕੇ ਆਂਦੇ ਜੀ, ਜਿਨ੍ਹਾਂ ਨੇ ਕੰਟਰੋਲ ਕੀਤੀ ਆ। ਤੇ ਹੁਣ ਇੱਥੇ ਆ ਕੇ ਅੱਗ ਦੇਵੀ ਵਾਲੀ ਸੜਕ ਦੇ ਕੋਲੇ ਆ ਕੇ ਕੰਟਰੋਲ ਹੋਈ ਆ ਜੀ, ਤੇ ਵੱਡੀਆਂ ਸੜਕਾਂ ਵੀ ਕ੍ਰਾਸ ਕਰ ਗਈ ਤੇ ਬਹੁਤ ਜ਼ਿਆਦਾ ਨੁਕਸਾਨ ਆ ਜੀ। ਤੇ ਜਿਹੜੀਆਂ ਗੱਡੀਆਂ ਜੀ ਅੱਗ ਬੁਝਾਉਣ ਵਾਲੀਆਂ, ਇਹਨਾਂ ਦਾ ਸਾਨੂੰ ਕੋਈ ਬਹੁਤਾ ਬਹੁਤਾ ਕੋਈ ਸਿਰ ਹੋਈ ਨਹੀਂ ਕੋਈ ਗੱਲ ਜੀ।
ਕੋਹ ਨਹੀਂ ਕੀਤਾ ਕੋਹ ਨਹੀਂ ਕੀਤਾ।
ਤੇ ਕਿਸਾਨਾਂ ਭਰਾਵਾਂ ਦੇ ਸਾਡੇ ਮੁੰਡਿਆਂ ਦਾ ਬਹੁਤ ਧੰਨਵਾਦ ਹੈ ਜਿਹੜੇ ਟਰੈਕਟਰ ਲੈ ਕੇ ਆਏ ਆ, ਇਹਨਾਂ ਦਾ ਹੀ ਦੇਣ ਦੇ ਨਹੀਂ ਸਕਦੇ ਜਵਾਕਾਂ ਦਾ ਜੀ। ਤੇ ਜਿਹੜੇ ਮੁੰਡੇ ਹੋਰ ਆਏ ਤੇ ਕੱਪੜੇ ਸੜੇ ਬੱਚਿਆਂ ਦੇ, ਬਹੁਤ ਕੁਝ ਹੋਇਆ ਜੀ।
ਬਾਈ ਹੁਣ
ਹਾਂਜੀ, ਤੇ ਜਵਾਕਾਂ ਦੇ ਬਹੁਤ ਨੁਕਸਾਨ ਹੋਇਆ ਜੀ
ਜੇ ਹੁਣ ਹੁਣ ਬਾਈ ਸੈਟਲਾਈਟ ਕਿੱਥੇ ਗਏ ਗਵਰਨਮੈਂਟ ਦੇ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ, ਹੁਣ ਗਵਰਨਮੈਂਟ ਸੈਟਲਾਈਟ ਕਿੱਥੇ ਗਏ ਆ? ਜਦੋਂ ਅਸੀਂ ਇੱਕ ਨਾ ਝੋਨੇ ਦੀ ਪਰਾਲੀ ਨੂੰ ਅੱਗ ਲਾਉਣੇ ਆ, ਉਦੋਂ ਦਿੱਲੀ ਤੋਂ ਆ ਜਾਂਦਾ। ਹੁਣ ਕਿਉਂ ਨਹੀਂ ਜਾਂਦਾ ਹੈਗਾ ਦਿੱਲੀ ਤੋਂ ਆ? ਇਹ ਖਾਣੀ ਨਹੀਂ ਕਿਸੇ ਨੇ, ਇਹ ਇਹ ਸਾਰਿਆਂ ਨੇ ਖਾਣੀ ਆ ਕਣਕ। ਕਿਸਾਨ ਅੱਜ ਜਿਹਦੀ ਮੱਚ ਗਈ, ਉਹਦੇ ਦਿਲ ਤੇ ਉਹਨੂੰ ਪੁੱਛੇ ਜੋ ਕੀ ਬੀਤਦੀ ਅੱਜ, ਜਿਹਦਾ ਅੱਜ ਅੱਜ ਘਰ ਉੱਜੜ ਗਿਆ, ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜੇ ਅੱਜ ਸੈਟਲਾਈਟ ਕਿੱਥੇ ਕਿਉਂ ਨਹੀਂ ਸਰਕਾਰ ਸੋਚਦੀ ਕਿ ਪਾਸੇ ਕੋਈ ਪ੍ਰਸ਼ਾਸਨ ਨਹੀਂ ਗਾ ਇੱਥੇ। ਉਦੋਂ ਉਦੋਂ ਤਾਂ ਹਰੇਕ ਗੱਡੀ ਲੈ ਕੇ ਆ ਜਾਂਦਾ ਜੀ, ਸਾਡੇ ਸੈਟਲਾਈਟ ਨੇ ਸਾਨੂੰ ਦੱਸਤਾ ਸਾਡੇ ਇੱਥੇ ਫਲਾਣੇ ਥਾਂ ਅੱਗ ਲੱਗ ਗਈ। ਅੱਜ ਕਿਉਂ ਨਹੀਂ ਕਿਸੇ ਨੂੰ ਦੱਸਿਆ ਹੈਗਾ?
ਜੀ, ਜਿਨ੍ਹਾਂ ਨੇ ਸਾਡਾ ਕੰਮ ਕੀਤਾ ਜੀ।
ਬਾਈ ਜੀ, ਅੱਜ ਕੱਲ ਨਹਿਰਾਂ ਦੇ ਵਿੱਚ ਪਾਣੀ, ਜੇ ਉਹ ਸੂਆ ਜਾਂ ਢਲਮਾਲਾ ਸੂਆ ਵਗਦਾ ਹੁੰਦਾ, ਕੋਟਕਪੂਰਾ ਬ੍ਰਾਂਚ ਵਗਦੀ ਹੁੰਦੀ ਹੰਬੋਰ ਬ੍ਰਾਂਚ ਦੇ ਵਿੱਚੋਂ, ਅੱਜ ਉੱਥੋਂ ਅੱਗ ਨਹੀਂ ਟੱਪਦੀ ਸੀਗੀ। ਉਹ ਸੂਆ ਖਾਲੀ ਹੋਣ ਕਰਕੇ, ਨਹਿਰ ਖਾਲੀ ਹੋਣ ਕਰਕੇ ਉੱਥੋਂ ਟੱਪੀ ਇਹ ਅੱਗ। ਜੇ ਉੱਥੋਂ ਪਾਣੀ ਹੁੰਦਾ ਸੂਏ 'ਚ, ਕਦੇ ਨਹੀਂ ਪਾਣੀ ਨਾ ਟੱਪਦੀ ਸੀਗੀ, ਸੂਆ ਟੱਪਦਾ ਸੀਗਾ।
ਅੱਗ ਬਹੁਤ ਜ਼ਿਆਦਾ ਸੀ ਜੀ ਤੇ ਅੱਗ ਲਗਾਤਾਰ ਇੰਨੀ ਤੇਜ਼ ਹਵਾ ਹੋਣ ਦੇ ਕਾਰਨ ਅੱਗ ਬਹੁਤ ਜ਼ਿਆਦਾ ਵਧੀ ਗਈ। ਅੱਗ ਕੰਟਰੋਲ ਕਰਨੀ ਬਹੁਤ ਮੁਸ਼ਕਿਲ ਸੀ, ਪਰ ਫਿਰ ਵੀ ਅਸੀਂ ਫਾਇਰ ਬ੍ਰਿਗੇਡ ਦੀ ਗੱਡੀ ਨੇ, ਕਰਮਚਾਰੀਆਂ ਨੇ ਤੇ ਨਾਲ ਪਿੰਡ ਵਾਲਿਆਂ ਦੀ ਮਦਦ ਦੇ ਨਾਲ ਅਸੀਂ ਪੂਰੀ ਅੱਗ ਨੂੰ ਕੰਟਰੋਲ ਕਰ ਲਿਆ ਜੀ। ਲਗਾਤਾਰ ਮੈਨੂੰ ਲੱਗਦਾ ਘੱਟੋ ਘੱਟ ਪੰਦਰਾਂ ਜਾਂ ਵੀਹ ਕਿਲੋਮੀਟਰ ਦੇ ਵਿੱਚ ਅੱਗ ਫੈਲੀ ਹੋਈ ਸੀ ਤੇ ਅੰਦਾਜ਼ਾ ਇਹ ਨਹੀਂ ਕਹਿ ਸਕਦੇ ਕਿ ਮਤਲਬ ਕਿੰਨੇ ਕਿੱਲੇ ਮੱਚ ਚੁੱਕੇ ਹੋ, ਕਿਉਂਕਿ ਉਹ ਕਿਸਾਨਾਂ ਦੇ ਕਿੰਨਾ ਨੁਕਸਾਨ ਹੋਇਆ ਉਹ ਕਿਸਾਨ ਹੀ ਦੱਸ ਸਕਦੇ ਜੀ।
ਬੀਤਣੀ ਕੀ ਹੈ ਜੀ, ਇਹਦਾ ਜਿਹਦੇ ਨਾਲ ਵਾਪਰਦੀ ਉਹੀ ਜਾਣਦਾ ਜੀ, ਉਹਨੂੰ ਹੀ ਪਤਾ ਹੁੰਦਾ।
ਉਹਨੂੰ ਪਤਾ।
ਠੀਕ ਹੈ ਜੀ, ਇਹ ਤਾਂ ਗੱਲਾਂ ਕਰਨੀਆਂ ਸੌਖੀਆਂ, ਦੱਸ ਦਿੰਦੇ ਅਸੀਂ ਆ ਜਾਂਦੇ, ਉਹ ਹੋ ਜਾਂਦੇ। ਬਾਅਦ ਵਿੱਚ ਤਾਂ ਹਰ ਕੋਈ ਕਹਿੰਦਾ ਹੁੰਦਾ ਸਾਨੂੰ ਪਹਿਲਾਂ ਨਹੀਂ ਦੱਸਿਆ, ਪਰ ਸਮਾਂ ਉਹੀ ਹੁੰਦਾ ਜਿਹੜਾ ਮੌਕੇ ਤੇ ਬੰਦਾ ਕੰਮ ਆ ਜੇ ਉਹੀ ਯਾਰ ਹੁੰਦਾ। ਆਪਾਂ ਤਾਂ ਇਹ ਕਹਿੰਦੇ ਆ ਵੀ ਅੱਜ ਜਿਹੜੇ ਵੀ ਆਂਢ ਗੁਆਂਢ ਪਿੰਡਾਂ ਦੇ ਬੰਦਿਆਂ ਨੇ ਸਾਥ ਦਿੱਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਇਹ ਨੌਜਵਾਨ ਮੁੰਡਿਆਂ ਦਾ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਸਾਡੀ ਅੱਗ ਬੁਝਾਈ ਆ ਕੇ ਟਰੈਕਟਰ ਲਿਆਏ ਜੀ, ਬੇਪਰਵਾਹ ਹੋ ਕੇ ਟਰੈਕਟਰ ਚਲਾਏ ਜੀ।
ਠੀਕ ਹੈ ਜੀ, ਆਪਣਾ ਸੜਕ
ਇੱਕ ਸੌ ਤੋਂ ਵੱਧ ਟਰੈਕਟਰ ਆਏ ਆ ਜੀ ਇੱਥੇ।
ਸੌ ਤੋਂ ਵੱਧ।
ਪਿੰਡ ਦੇਵੀ ਵਾਲਾ ਮੇਰੇ ਹਲਕੇ ਦੇ ਵਿੱਚ, ਕੋਟਕਪੂਰਾ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿੱਥੇ ਕਿ ਖੜੀ ਕਣਕ ਨੂੰ ਅੱਗ ਲੱਗ ਗਈ ਸੀ ਔਰ ਕਈ ਜਗ੍ਹਾ ਤੇ ਗੜਿਆਂ ਕਾਰਨ ਵੀ ਨੁਕਸਾਨ ਹੋਇਆ ਹਲਕੇ ਦੇ ਵਿੱਚ, ਪਿੰਡਾਂ ਦੇ ਵਿੱਚ। ਸੋ ਉਹਦੀ ਮੈਂ ਰਿਪੋਰਟ ਮੰਗਵਾਈ ਅੱਜ। ਸੋ ਪ੍ਰਸ਼ਾਸਨ ਨੂੰ ਉਹਦੀ ਸਪੈਸ਼ਲ ਗਰਦੌਰੀ ਕਰਨ ਵਾਸਤੇ ਵੀ ਕਹਿ ਦਿੱਤਾ ਗਿਆ। ਕੋਰਟ ਦੇ ਫਾਇਰ ਟੈਂਡਰ ਵੀ ਲਾਏ ਹੋਏ ਆ, ਮੋਗੇ ਤੋਂ ਵੀ ਮੰਗਾਏ ਆ, ਮੁਕਤਸਰ ਤੋਂ ਮੰਗਾਏ ਆ, ਸੋ ਨਾਲ ਦੇ ਜ਼ਿਲ੍ਹਿਆਂ ਤੋਂ ਮੰਗਾਏ ਹੋਏ ਆ, ਲੱਗੇ ਹੋਏ ਆ ਤੇ ਕਾਬੂ ਪਾਉਣ ਸਾਰੇ ਲੋਕ ਵੀ ਲੱਗੇ ਹੋਏ ਆ। ਲੋਕਾਂ ਨੇ ਬਹੁਤ ਹਿੰਮਤ ਕੀਤੀ। ਕੱਲ ਵੀ ਜਿਹੜੀ ਲੱਗੀ ਸੀ ਅੱਗ, ਉਹ ਤੇ ਲੋਕਾਂ ਨੇ ਹਿੰਮਤ ਕਰਕੇ ਉਹਨੂੰ ਕਰ ਲਿਆ ਸੀ। ਮੇਰੀ ਇੱਕ ਤੁਹਾਡੇ ਨਾਲ ਇੱਕ ਬੇਨਤੀ ਹੈ ਵੀ ਜਿਹੜਾ ਹੁਣ ਤੂੜੀ ਵਾਲੀਆਂ ਮਸ਼ੀਨਾਂ ਜਿੰਨੀ ਦੇਰ ਤੱਕ ਆਪਾਂ ਕਣਕ ਸਾਰੀ ਨਹੀਂ ਵੱਢੀ ਜਾਂਦੀ, ਤੂੜੀ ਵਾਲੀਆਂ ਮਸ਼ੀਨਾਂ ਨਾ ਚਲਾਉਣ। ਸੋ ਉਹਦੇ ਨਾਲ ਆਪਾਂ ਥੋੜਾ ਜਿਹਾ, ਕਿਉਂਕਿ ਲਾਂਘਾ ਗਿੱਲਾ ਤੇ।
ਵੀ ਅੱਜ ਜਿਹੜੇ ਵੀ ਆਂਢ।